ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਜੀ ਗੁਰਦਾਸਪੁਰ। ਤੁਹਾਡੇ ਲਈ ਬਹੁਤ ਹੀ ਸੋਹਣੀ ਇੱਕ ਮਹਾਮਾਈ ਦੀ ਜਿਹੜੀ ਭੇਟ ਆ, ਉਹ ਜਸਪਾਲ ਜੇਪੀ ਜੀ ਲੈ ਕੇ ਆਏ ਨੇ, ਜਿਹਦਾ ਨਾਂ ਆ ਜੀ ਰੌਣਕਾਂ। ਬਹੁਤ ਹੀ ਵਧੀਆ ਮਾਤਾ ਰਾਣੀ ਦੀ ਭੇਟ ਰੌਣਕਾਂ, ਬਹੁਤ ਹੀ ਖੂਬਸੂਰਤ ਆਵਾਜ਼ ਦੇ ਵਿੱਚ ਜਿਹੜਾ ਆ ਜਸਪਾਲ ਜੇਪੀ ਹੋਣਾ ਨੇ ਇਸ ਭੇਟ ਨੂੰ ਗਾਇਆ। ਇਸ ਭੇਟ ਨੂੰ ਜਿਹੜਾ ਆ ਰਿਲੀਜ਼ ਕੀਤਾ ਗਿਆ ਜੀ ਜੈ ਬਾਲਾ ਹਿਮਾਚਲ ਪ੍ਰਦੇਸ਼ ਦੀ ਬਹੁਤ ਹੀ ਖੂਬਸੂਰਤ ਕੰਪਨੀ ਨੇ, ਜਿਨ੍ਹਾਂ ਨੇ ਬਹੁਤ ਸਾਰੇ ਟੌਪ ਟੌਪ ਦੇ ਜਿਹੜੇ ਕਲਾਕਾਰ ਨੇ ਰਿਲੀਜ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਮਾਸਟਰ ਸਲੀਮ ਵਰਗੇ ਸੋਹਣੇ ਕਲਾਕਾਰਾਂ ਨੂੰ ਵੀ ਜਿਹੜਾ ਆ ਰਿਲੀਜ਼ ਕੀਤਾ ਗਿਆ। ਉਸੇ ਕੰਪਨੀ ਦੇ ਵਿੱਚ ਸਾਡੇ ਜਸਪਾਲ ਜੇਪੀ ਜੀ ਨੂੰ ਵੀ ਰਿਲੀਜ਼ ਕੀਤਾ ਗਿਆ ਆ। ਮਹਾਮਾਈ ਦੀ ਭੇਟ ਰੌਣਕਾਂ ਨੂੰ ਲੈ ਕੇ ਜਿਹੜੀ ਆ ਇਸ ਟਾਈਮ ਜੇਪੀ ਜੀ ਦੇ ਦਫ਼ਤਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਰੌਣਕਾਂ ਲੱਗੀਆਂ ਨੇ। ਬਹੁਤ ਸਾਰੇ ਕਲਾਕਾਰ ਭਰਾ ਜਿਹੜੇ ਨੇ ਇੱਥੇ ਸਾਡੇ ਵਿੱਚ ਮੌਜੂਦ ਨੇ, ਜਿਹੜੇ ਕਿ ਇਸ ਟਾਈਮ ਜਿਹੜਾ ਰਿਲੀਜ਼ਿੰਗ ਸਮਾਰੋਹ ਆ, ਜਦੋਂ ਤੁਹਾਨੂੰ ਦੱਸ ਦਈਏ ਕਿ ਪੋਸਟਰ ਰਿਲੀਜ਼ਿੰਗ ਸਮਾਰੋਹ ਹੈ ਜਿਹੜਾ ਉਹ ਕੀਤਾ ਜਾ ਰਿਹਾ, ਤੇ ਪੂਰੇ ਗੁਰਦਾਸਪੁਰ ਦਾ ਜਿਹੜਾ ਕਲਾਕਾਰਾਂ ਦਾ ਗੁਲਦਸਤਾ ਆ ਉਹ ਇਸ ਦਫ਼ਤਰ ਦੇ ਵਿੱਚ ਖਿੜਿਆ ਪਿਆ ਆ। ਰੌਣਕਾਂ ਲੱਗੀਆਂ ਪਈਆਂ ਨੇ। ਕੈਸਟ ਰੌਣਕਾਂ ਨੂੰ ਲੈ ਕੇ ਬਹੁਤ ਹੀ ਖੂਬਸੂਰਤ ਭਜਨ ਜਿਹੜਾ ਆ ਮਹਾਮਾਈ ਦੀ ਭੇਟ ਜਿਹੜੀ ਏ ਉਹ ਮਾਰਕੀਟ ਦੇ ਵਿੱਚ ਆ ਚੁੱਕੀ ਏ। YouTube ਤੇ ਜਿਹੜਾ ਆ ਅ, ਇਹ ਵੀਡੀਓ ਚੱਲਦਾ ਪਿਆ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲਦਾ ਪਿਆ ਆ। ਬਹੁਤ ਸੋਹਣਾ ਪਿਆਰ ਮਿਲਦਾ ਪਿਆ ਆ ਸੰਗਤਾਂ ਵੱਲੋਂ ਜਿਹੜਾ ਇਸ ਭੇਟ ਨੂੰ, ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਵੀ ਇਸ ਭੇਟ ਨੂੰ ਜਿਹੜਾ ਆ ਆਪਣਾ ਪਿਆਰ ਦਿਓ। ਰੌਣਕਾਂ ਜਸਪਾਲ ਜੇਪੀ ਜੀ ਦੀਆਂ ਜਿਹੜੀ ਭੇਟ ਆ, ਇਹ ਜੈ ਬਾਲਾ ਦੇ ਉੱਤੇ ਤੁਸੀਂ ਜਾ ਕੇ ਸੁਣ ਸਕਦੇ ਹੋ। ਸਾਡੇ ਨਾਲ ਇਸ ਟਾਈਮ ਬਹੁਤ ਸਾਰੇ ਅ, ਕਲਾਕਾਰ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਸਾਡੇ ਨਾਲ ਜੇਪੀ ਖਰਲਾਂ ਵਾਲੇ ਜਿਹੜੇ ਕਿ ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਾ ਕੇ ਭਾਈ ਨੂੰ ਕਲੋਜ਼ ਕਰ ਲੈਣ। ਜਿਸ ਆਪਣੇ ਜੇਪੀ ਭਾਜੀ, ਜਿਨ੍ਹਾਂ ਦੇ ਬਹੁਤ ਸਾਰੇ ਜਿਹੜੇ ਭਜਨ, ਬਹੁਤ ਸਾਰੇ ਗੀਤ ਜਿਹੜੇ ਆ ਮਾਰਕੀਟ ਦੇ ਵਿੱਚ ਐਜ ਏ ਲਿਰਿਕਸ ਆ ਚੁੱਕੇ ਨੇ, ਉਹ ਵੀ ਇਸ ਰੌਣਕਾਂ ਦੇ ਲਈ ਰੌਣਕ ਦਾ ਹਿੱਸਾ ਬਣੇ ਨੇ। ਗੱਲਬਾਤ ਕਰ ਲੈਂਦੇ ਆ ਕਿ ਰੌਣਕਾਂ ਬਾਰੇ ਭਾਜੀ ਕੀ ਕਹਿਣਾ ਚਾਹੁੰਦੇ ਆ।
ਹਾਂਜੀ, ਮੈਂ ਜੇਪੀ ਸਿੰਘ ਖਰਲਾਂ ਵਾਲਾ। ਅੱਜ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਕਿ ਮੇਰਾ ਛੋਟਾ ਵੀਰ ਜਸਪਾਲ ਜੇਪੀ ਜੀ, ਜਿਹੜਾ ਕਿ ਲੰਬੇ ਸਿਰ ਤੋਂ ਪੰਜਾਬੀ ਗਾਇਕੀ ਦੇ ਵਿੱਚ ਆਪਣੇ ਇਸ ਮੁੰਡੇ ਨੇ ਇੱਕ ਮਕਾਮ ਬਣਾਇਆ, ਤੋ ਅੱਜ ਇੱਕ ਧਾਰਮਿਕ ਟਰੈਕ ਰੌਣਕਾਂ, ਜਿਹੜਾ ਕਿ ਆਪਣਾ ਹੀ ਲਿਖਿਆ ਹੋਇਆ ਇਹਦਾ, ਜਿਵੇਂ ਤੁਸੀਂ ਦੱਸਿਆ ਕਿ ਜੈ ਬਾਲਾ ਕੰਪਨੀ ਵੱਲੋਂ, ਤੇ ਮਿਊਜ਼ਿਕ ਹੈਗਾ ਗੌਤਮ ਜੀ ਦਾ ਤੇ ਪ੍ਰੋਡਿਊਸਰ ਨੇ ਅਨਿਲ ਕੁਮਾਰ ਚੌਹਾਨ ਜੀ। ਇਹ ਸਾਰੀ ਇੱਕ ਵਧੀਆ ਟੀਮ ਨੇ ਇੱਕ ਵਧੀਆ ਕੰਮ ਕਰਕੇ ਸਮਾਜ ਲਈ ਸਾਨੂੰ ਸਮਰਪਿਤ ਕੀਤਾ ਹੈ ਗੀਤ। ਤੇ ਮੈਂ ਆਸ ਰੱਖਣਾ ਕਿ ਜਸਪਾਲ ਜੇਪੀ ਜਿੱਥੇ ਪੰਜਾਬੀ ਗੀਤਾਂ ਨੂੰ ਸਮਰਪਿਤ ਹੈ, ਉੱਥੇ ਧਾਰਮਿਕ ਗੀਤਾਂ ਨੂੰ ਵੀ ਸਮਰਪਿਤ ਹੈ, ਕਿਉਂਕਿ ਖੁਦ ਵੀ ਇਹ ਆਪ ਧਾਰਮਿਕ ਵਿਚਾਰਾਂ ਦਾ ਮੁੰਡਾ। ਤੋ ਮੈਂ ਇਹ ਆਸ ਰੱਖਣਾ ਇਸ ਉਮੀਦ ਨਾਲ ਕਿ ਇਸ ਗੀਤ ਨੂੰ, ਰੌਣਕਾਂ ਨੂੰ ਜਿਹੜਾ ਕਿ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਵੱਧ ਤੋਂ ਵੱਧ ਸੁਣਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਬੰਦਾ ਹੋਰ ਵੀ ਵਧੀਆ ਕੋਸ਼ਿਸ਼ ਕਰੇ, ਵਧੀਆ ਉਪਰਾਲਾ ਕਰੇ, ਤਾਂ ਕਿ ਇਹ ਗੀਤ ਕਰਨ ਦਾ ਇੱਕ ਮਤਲਬ ਇਹ ਵੀ ਹੁੰਦਾ ਕਿ ਅਸੀਂ ਇਹ ਕੰਮ ਕਰਦੇ ਹਾਂ, ਸਾਡੇ ਕੰਮ ਵਿੱਚ ਵਾਧਾ ਹੋਵੇ, ਸਾਡੀ ਪਛਾਣ ਵਧੇ। ਤਾਂ ਮੈਂ ਇਸ ਆਸ ਨਾਲ ਕਿ ਇਸ ਜਸਪਾਲ ਜੇਪੀ ਨੂੰ ਵਾਹਿਗੁਰੂ ਹੋਰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।
ਇਹ ਸੀ ਜੀ ਸਾਡੇ ਨਾਲ ਜੇਪੀ ਖਰਲਾਂ ਵਾਲੇ, ਜੋ ਕਿ ਗੁਰਦਾਸਪੁਰ ਮ- ਮੰਨੇ ਪਰਮੰਨੇ ਗੀਤਕਾਰ ਨੇ। ਬਹੁਤ ਜ਼ਿਆਦਾ ਖੂਬਸੂਰਤ ਗੀਤ ਇਹਨਾਂ ਦੇ ਮਾਰਕੀਟ ਦੇ ਵਿੱਚ ਚੱਲਦੇ ਪਏ ਨੇ। ਇਸ ਤੋਂ ਪਹਿਲਾਂ ਕਿ ਅਸੀਂ ਬਾਕੀ ਕਲਾਕਾਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਈਏ, ਉਸ ਤੋਂ ਪਹਿਲਾਂ ਮੈਂ ਜੇਪੀ ਜੀ ਵੱਲ ਚੱਲਾਂਗਾ, ਜਸਪਾਲ ਜੱਸ ਜੀ ਵੱਲ ਚੱਲਾਂਗਾ ਕਿ ਉਹਨਾਂ ਦੀ ਇਹ ਭੇਟ ਜਿਹੜੀ ਹੈ ਮਾਰਕੀਟ ਦੇ ਵਿੱਚ ਆਈ ਹੈ। ਨਾਲ ਦੀ ਨਾਲ ਦੋ ਗੱਲਾਂ ਦੇ ਨਾਲ ਜਿਹੜਾ ਆ ਇਸ ਰੌਣਕਾਂ ਦੇ ਜਿਹੜੇ ਭੇਟ ਦੇ ਦੋ ਪਹਿਲਾਂ ਸਥਾਈ ਹੈ, ਉਹ ਸੁਣਨ ਦੀ ਵੀ ਕੋਸ਼ਿਸ਼ ਕਰਦੇ ਆ। ਅ, ਜਸਪਾਲ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਹਾਂ ਜੈ ਬਾਲਾ ਜੀ ਕੰਪਨੀ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ, ਮੈਨੂੰ ਰਿਲੀਜ਼ ਕੀਤਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਸ ਤੋਂ ਬਾਅਦ ਮੇਰੇ ਸਾਰੇ ਕਲਾਕਾਰ ਵੀਰ, ਸਾਡੇ ਮਾਣਯੋਗ ਜੇਪੀ ਭਾਜੀ, ਸ਼ਿੰਦਾ ਜੀ ਗੁਰਦਾਸਪੁਰੀ, ਜੋਗਿੰਦਰ ਸਿੰਘ ਪੁਰੀਆ ਜੀ, ਵਿਜੇ ਭੁੱਲਾ ਜੀ, ਸਾਡੇ ਪ੍ਰੋਡਿਊਸਰ ਡਾਇਰੈਕਟਰ ਜਿਹੜੇ ਵੀਡੀਓ ਡਾਇਰੈਕਟਰ ਨੇ ਸਾਡੇ ਸਚਨ ਜੀ, ਉਹ ਪਹੁੰਚੇ ਆ। ਸਾਡੇ ਫੁੱਫੜ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਕਲਾਕਾਰ ਗੁਰਦਾਸਪੁਰ ਦੇ ਰਾਜ ਸਿੰਘ ਜੀ ਸਲੈਮਪੁਰੀ ਔਰ ਸਾਡੇ ਮਹਾਜਨ ਸਾਹਿਬ, ਸਾਰੇ ਮੇਰੇ ਵੀਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ, ਇਹ ਨਿਮਾਣੇ ਜਿਹੇ ਕਲਾਕਾਰ ਨੂੰ ਮਾਣ ਦਿੱਤਾ। ਤੋ ਇਹ ਭੇਟ ਜਿਹੜੀ ਆ YouTube ਤੇ ਰਿਲੀਜ਼ ਹੋ ਚੁੱਕੀ ਆ ਚਿੰਤਪੁਰਨੀ ਅਸ਼ਟਮੀ ਵਾਲੇ ਦਿਨ ਦੀ। ਤੇ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਵੇਖੋ, ਸ਼ੇਅਰ ਕਰੋ। ਜੇ ਕੋਈ ਕਮੀਆਂ ਹੋਣ ਤੇ ਜ਼ਰੂਰ ਸ਼ੇਅਰ ਕਰਕੇ ਦੱਸਣਾ ਚਾਹੀਦਾ। ਤਾਂ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਔਰ ਵਧੀਆ ਤਰੀਕੇ ਨਾਲ ਜੋ ਵੀ ਮੇਰੇ ਕੋਲ ਬਣਿਆ ਮੈਂ ਇਹਨੂੰ ਦਿੱਤਾ, ਢੰਗ ਦਿੱਤਾ ਭੇਟ ਨੂੰ। ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੀਰ ਨੂੰ ਮਾਣ ਬਖਸ਼ੋ। ਸਾਰਿਆਂ ਦਾ ਆਇਆ ਮੇਰੇ ਵੀਰਾਂ ਦਾ ਔਰ ਸਾਰੇ ਕਲਾਕਾਰ ਵੀਰਾਂ ਦਾ, ਭਰਾਵਾਂ ਦਾ ਔਰ ਸਾਰੀ ਸੰਗਤ ਦਾ ਜਿਨ੍ਹਾਂ ਨੇ ਮੈਨੂੰ ਮਾਣ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇੱਕ ਵਾਰੀ ਸਥਾਈ ਸੁਣਾ ਦਿੱਤੀ ਜਾਵੇ।
ਮਈਆ ਜੀ ਬੜੀਆਂ ਰੌਣਕਾਂ ਲੱਗੀਆਂ ਨੇ ਅੱਜ ਤੇਰੇ ਮੰਦਰਾਂ ਤੇ, ਮੇਰੀ ਦਾਤੀ ਜੀ ਬੜੀਆਂ ਰੌਣਕਾਂ ਲੱਗੀਆਂ ਨੇ ਅੱਜ ਤੇਰੇ ਮੰਦਰਾਂ ਤੇ। ਹੋ ਵੱਜੇ ਮੰਦਰਾਂ ਤੇ ਢੋਲ, ਉਹ ਮਿੱਠੇ ਲੱਗਦੇ ਨੇ ਬੋਲ, ਹੋ ਵੱਜੇ ਮੰਦਰਾਂ ਤੇ ਢੋਲ, ਮਿੱਠੇ ਲੱਗਦੇ ਨੇ ਬੋਲ। ਮੇਰੀ ਦਾਤੀ ਜੀ ਬੜੀਆਂ ਰੌਣਕਾਂ ਲੱਗੀਆਂ ਨੇ ਅੱਜ ਤੇਰੇ ਮੰਦਰਾਂ ਤੇ, ਮਈਆ ਜੀ ਬੜੀਆਂ ਰੌਣਕਾਂ ਲੱਗੀਆਂ ਨੇ ਅੱਜ ਤੇਰੇ ਮੰਦਰਾਂ ਤੇ।
ਬਹੁਤ ਹੀ ਖੂਬਸੂਰਤ ਆਵਾਜ਼ ਦੇ ਨਾਲ ਬੜੀਆਂ ਰੌਣਕਾਂ ਲੱਗੀਆਂ ਨੇ ਮਈਆ ਜੀ ਤੇਰੇ ਮੰਦਰਾਂ ਤੇ, ਜਿਹੜੀ ਕਿ ਭੇਟ ਜਸਪਾਲ ਜੇਪੀ ਜੀ ਵੱਲੋਂ ਲਿਖੀ ਗਈ, ਗਾਈ ਗਈ, ਜਿਹਦਾ ਫਿਰ ਮਿਊਜ਼ਿਕ ਬਹੁਤ ਹੀ ਸੋਹਣਾ ਦਿੱਤਾ ਗਿਆ ਆ ਸਾਡੇ ਗੌਤਮ ਜੀ ਵੱਲੋਂ ਅੰਮ੍ਰਿਤਸਰ ਸਟੂਡੀਓ ਤੋਂ। ਨਾਲ ਦੀ ਨਾਲ ਜਿਹੜਾ ਇਹਦਾ ਵੀਡੀਓ ਫਿਲਮਾਂਕਣ ਆ ਉਹ ਗੁਰਦਾਸਪੁਰ ਦੇ ਸਚਨ ਜੀ ਵੱਲੋਂ ਕੀਤਾ ਗਿਆ ਆ। ਬਹੁਤ ਹੀ ਖੂਬਸੂਰਤ ਵੀਡੀਓ, ਬਹੁਤ ਖੂਬਸੂਰਤ ਲਿਰਿਕਸ, ਬਹੁਤ ਖੂਬਸੂਰਤ ਆਵਾਜ਼। ਤੇ ਸਾਡੇ ਨਾਲ ਇਸ ਟਾਈਮ ਕਲਾਕਾਰੀ ਲਾਈਨ ਦੇ ਵਿੱਚ ਜਸਪਾਲ ਜੇਪੀ ਜੀ ਦਾ ਸਾਥ ਦੇਣ ਦੇ ਲਈ ਪਹੁੰਚੇ ਨੇ ਸਾਡੇ ਸਿੰਦਾ ਭਾਜੀ, ਸਿੰਦਾ ਗੁਰਦਾਸਪੁਰੀ ਜੀ। ਇਹਨਾਂ ਤੋਂ ਵੀ ਦੋ ਲਫ਼ਜ਼ ਜਾਣ ਲੈਂਦੇ।
ਮੈਂ ਛਿੰਦਾ ਗੁਰਦਾਸਪੁਰੀਆ, ਪੰਜਾਬੀ ਲੋਕ ਗਾਇਕ ਗੁਰਦਾਸਪੁਰ ਤੋਂ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਮੇਰਾ ਛੋਟਾ ਵੀਰ ਜਸਪਾਲ ਜੇਪੀ, ਜੋ ਬਹੁਤ ਵਧੀਆ ਇੱਕ ਸਿੰਗਰ ਹੈ ਔਰ ਬਹੁਤ ਦੇਰ ਤੋਂ ਪੰਜਾਬੀ ਸੱਭਿਆਚਾਰਕ ਦੀ ਕਰਦਾ ਆ ਰਿਹਾ ਵਾ ਸੇਵਾ। ਅੱਜ ਉਹਦਾ ਇੱਕ ਧਾਰਮਿਕ ਗੀਤ, ਧਾਰਮਿਕ ਭੇਟ ਰੌਣਕਾਂ, ਜੋ ਕਿ ਜੈ ਬਾਲਾ ਜੀ ਕੰਪਨੀ ਵੱਲੋਂ ਰਿਲੀਜ਼ ਹੋਈ ਹੈ, ਜਿਹਦਾ ਮਿਊਜ਼ਿਕ ਗੌਤਮ ਜੀ ਹੁਣਾਂ ਕੀਤਾ ਵਾ ਔਰ ਜਿਨ੍ਹਾਂ ਦੀ ਵੀਡੀਓ ਸਾਡੇ ਬਹੁਤ ਹੀ ਵਧੀਆ ਆਰਟਿਸਟ ਕਹ ਲਓ ਸਚਿਨ ਜੀ ਹੁਣਾਂ ਨੇ ਉਹ ਕੀਤਾ। ਬਹੁਤ ਵਧੀਆ ਤਰੀਕੇ ਨਾਲ ਇਹ ਵੀਡੀਓ ਬਣੀ ਆ ਔਰ ਇਹ YouTube channel ਤੇ ਇਸ ਵੇਲੇ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਮੇਰੀ ਸਾਰੇ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਔਰ ਕਮੈਂਟਸ ਕਰਕੇ ਜੱਸੇ ਵੀਰ ਦਾ, ਜਸਪਾਲ ਜੇਪੀ ਹੁਣਾਂ ਦਾ ਮਾਣ ਵਧਾਇਆ ਜਾਵੇ। Thank you, ਧੰਨਵਾਦ।
ਅ, ਸਾਡੇ ਨਾਲ ਇਸ ਟਾਈਮ ਜੋਗਿੰਦਰ ਜੀ ਵੀ ਮੌਜੂਦ ਨੇ, ਬਹੁਤ ਹੀ ਖੂਬਸੂਰਤ ਆਵਾਜ਼ ਦੇ ਖੁਦ ਵੀ ਮਾਲਕ ਜੋਗਿੰਦਰ ਜੀ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਰੌਣਕਾਂ ਦੇ ਰਿਲੀਜ਼ਿੰਗ ਸਮਾਰੋਹ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਮੈਂ ਤੁਹਾਡਾ ਆਪਣਾ ਜੋਗਿੰਦਰ ਸਿੰਘ ਪ੍ਰਿਆ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਸਤਿਕਾਰਯੋਗ ਵੀਰ ਜਸਪਾਲ ਜੇਪੀ ਜੀ, ਜਿਨ੍ਹਾਂ ਦਾ ਅੱਜ ਭਜਨ ਰੌਣਕਾਂ ਰਿਲੀਜ਼ ਕੀਤਾ ਗਿਆ ਸਮੂਹ ਕਲਾਕਾਰ ਰਾਈਟਰ ਭਰਾਵਾਂ ਵੱਲੋਂ। ਤੋ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਭਜਨ ਜਿਹੜਾ ਬਹੁਤ ਹੀ ਖੂਬਸੂਰਤ ਗਾਇਆ ਗਿਆ ਜਸਪਾਲ ਜੇਪੀ ਜੀ ਵੱਲੋਂ। ਤੋ ਇਹ ਬੜੇ ਵਧੀਆ ਗਾਇਕ ਨੇ। ਇਹਨਾਂ ਦੀ ਜਿਹੜੀ ਭੇਟ ਆ, ਇਹਨੂੰ ਵੱਧ ਤੋਂ ਵੱਧ ਸੁਣੋ, ਸੁਣ ਕੇ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਭਰਵਾਂ ਹੁੰਗਾਰਾ ਦਿਓ। ਸਾਰਿਆਂ ਨੂੰ ਜੈ ਮਾਤਾ ਦੀ।
ਕਿਹਾ ਜਾਂਦਾ ਕਿ ਹਮੇਸ਼ਾ ਕੋਈ ਵੀ ਪ੍ਰੋਗਰਾਮ ਹੋਵੇ, ਉੱਥੇ ਫਿ- ਜਿਹੜਾ ਫੁੱਫੜ ਆ ਉਹ ਵਿਗੜ ਜਾਂਦਾ ਆ। ਇਹ ਟਾਈਮ ਜਸਪਾਲ ਜੱਸ ਜੀ ਦੇ ਫੁੱਫੜ ਜੀ ਪਹੁੰਚੇ ਆ ਤੇ ਪੁ- ਨਾਲੇ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਕਿਤੇ ਵਿਗੜੇ ਤੇ ਨਹੀਂ, ਤੇ ਨਾਲ ਦੀ ਨਾਲ ਪੁੱਛ ਲੈਂਦੇ ਆ ਵੀ ਰੌਣਕਾਂ ਬਾਰੇ ਆਪਣੇ ਸ਼ਬਦਾਂ ਦੇ ਵਿੱਚ ਰੌਣਕ ਜ਼ਰੂਰ ਲਾਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ- ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਮੇਰਾ ਅਜੀਜ਼ ਬੜਾ ਪੁਰਾਣਾ ਬੱਚਾ ਜਸਪਾਲ ਜੇਪੀ, ਜਿਹਦੀ ਇਹ ਮਹਾਮਾਈ ਦੀ ਭੇਟ ਰਿਲੀਜ਼ ਹੋ ਰਹੀ ਅੱਜ, YouTube ਤੇ ਇਹ ਚੱਲ ਰਹੀ ਆ। ਮੈਂ ਇਹਦੇ ਬਾਰੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ। ਧੰਨਵਾਦ।
ਬਹੁਤ ਵਧੀਆ ਜੀ, ਬਹੁਤ ਹੀ ਥੋੜੇ ਜਿਹੇ ਲਫ਼ਜ਼ਾਂ ਦੇ ਵਿੱਚ ਬਹੁਤ ਹੀ ਸੋਹਣਾ ਸੰਦੇਸ਼ ਜਿਹੜਾ ਹੈ ਰੌਣਕਾਂ ਨੂੰ ਲੈ ਕੇ ਦਿੱਤਾ ਆ। ਸਾਡੇ ਨਾਲ ਇਸ ਟਾਈਮ ਬਹੁਤ ਹੀ ਹੋਣਹਾਰ ਕਲਾਕਾਰ ਸਾਡੇ ਭਾਜੀ ਅ, ਵਿਜੇ ਭੁੱਲਾ ਜੀ, ਉਹਨਾਂ ਨੂੰ ਮੈਂ ਕਹਾਂਗਾ ਕਿ ਥੋੜਾ ਲਾਈਟ ਦੇ ਵਿੱਚ ਆ ਜਾਣ ਕਿ ਵਿਜੇ ਭੁੱਲਾ ਜੀ, ਅੱਜ ਦੀਆਂ ਰੌਣਕਾਂ ਜਿਹੜੀਆਂ ਦਫ਼ਤਰ ਦੇ ਵਿੱਚ ਲੱਗੀਆਂ ਪਈਆਂ ਨੇ ਜਸਪਾਲ ਜੇਪੀ ਜੀ ਹੋਣਾ ਦੇ, ਇਹਨਾਂ ਰੌਣਕਾਂ ਦੇ ਉੱਤੇ ਆਈ ਕੈਸਟ ਰੌਣਕਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਮਈਆ ਜੀ ਬੜੀਆਂ ਰੌਣਕਾਂ ਲੱਗੀਆਂ ਮੈਂ ਅੱਜ ਤੇਰੇ ਮੰਦਰਾਂ ਤੇ, ਮਈਆ ਜੀ ਬੜੀਆਂ ਰੌਣਕਾਂ ਲੱਗੀਆਂ ਮੈਂ ਅੱਜ ਤੇਰੇ ਮੰਦਰਾਂ ਤੇ।
ਸੋ ਬਹੁਤ ਹੀ ਖੂਬਸੂਰਤ ਭੇਟ ਰੌਣਕਾਂ ਅੱਜ ਕੱਲ੍ਹ YouTube channel ਤੇ ਜੈ ਬਾਲਾ ਜੀ ਮਿਊਜ਼ਿਕ ਵੱਲੋਂ ਰਿਲੀਜ਼ ਕੀਤਾ ਗਿਆ। ਫੇਸਬੁੱਕ ਤੇ ਤੁਸੀਂ ਸੁਣ ਸਕਦੇ ਹੋ। ਸਾਡੇ ਛੋਟੇ ਵੀਰ ਜਸਪਾਲ ਜੇਪੀ ਜੀ ਨੇ ਬੜਾ ਰੀਝ ਨਾਲ ਗਾਇਆ ਔਰ ਸਾਡੇ ਗੌਤਮ ਜੀ ਮਿਊਜ਼ਿਕ ਡਾਇਰੈਕਟਰ ਨੇ ਬੜਾ ਵਧੀਆ ਨਿਭਾਇਆ ਤੇ ਸਾਡੇ ਬਹੁਤ ਹੀ ਵਧੀਆ ਵੀਡੀਓ ਡਾਇਰੈਕਟਰ ਸਾਡੇ ਵੀਰ ਸਚਨ ਜੀ ਨੇ ਇਹਨੂੰ ਡਾਇਰੈਕਟ ਕੀਤਾ। ਤੋ ਸਾਰੇ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਹਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਕਿ ਜੋ ਰੌਣਕਾਂ ਭੇਟ ਆ ਘਰ ਘਰ ਪਹੁੰਚ ਸਕੇ। ਜੈ ਮਾਤਾ ਦੀ।
ਬਹੁਤ ਹੀ ਸੋਹਣੇ ਸ਼ਬਦਾਂ ਦੇ ਨਾਲ ਸਾਡੇ ਨਾਲ ਵੀਡੀਓ ਡਾਇਰੈਕਟਰ ਸਚਨ ਜੀ ਵੀ ਜੁੜੇ ਹੋਏ ਨੇ ਤੇ ਸਚਨ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਕਿ ਵੀਡੀਓ ਦੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਦੇਖੀ ਗਈ ਵੀ ਬਹੁਤ ਸੋਹਣੀ ਵੀਡੀਓ ਜਿਹੜੀ ਇਹ ਬਣਾਈ ਗਈ ਹੈ ਇਹਨਾਂ ਵੱਲੋਂ। ਰੌਣਕਾਂ ਬਾਰੇ ਕੀ ਕਹਿਣਾ ਚਾਹੋ?
ਬਸ ਟਾਈਮ ਥੋੜਾ ਸੀ, ਪਰ ਰਿਲੀਜ਼ਿੰਗ ਕਰਨੀ ਬੜੀ ਜ਼ਰੂਰੀ ਸੀ। ਸ਼ੂਟ ਵੀ ਇੱਕੋ ਦਿਨ 'ਚ ਕੀਤਾ ਤੇ ਇੱਕੋ ਦਿਨ 'ਚ ਐਡਿਟ ਕਰਕੇ ਆਪਾਂ ਰਿਲੀਜ਼ ਕਰ ਦਿੱਤੀ ਹੈ। ਆਪਣੀ ਤਾਂ ਕੋਸ਼ਿਸ਼ ਵਧੀਆ ਹੁੰਦੀ ਹੈ ਕਿ ਜਿੱਥੋਂ ਤੱਕ ਵਧੀਆ ਕੰਮ ਹੋ ਸਕੇ ਕਰੀਏ। ਔਰ ਮੇਰੀ ਅਪੀਲ ਹੈ ਕਿ ਸਾਰੇ YouTube ਤੇ ਵੇਖੋ, ਸਬਸਕ੍ਰਾਈਬ ਕਰੋ, ਵਧੀਆ ਭੇਟ ਹੈ। Thank you.
ਅ, ਸਚਨ ਜੀ ਨੇ ਵੀ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਕਿਹਾ ਕਿ ਬੜੇ ਘੱਟ ਸਮੇਂ ਦੇ ਵਿੱਚ ਜਿਹੜਾ ਵੀਡੀਓ ਨੂੰ ਬਣਾਇਆ ਤੇ ਰਿਲੀਜ਼ ਕੀਤਾ। ਬਹੁਤ ਹੀ ਖੂਬਸੂਰਤ ਭੇਟ ਰੌਣਕਾਂ ਜਿਹੜੀ ਹੈ ਜੈਬਾਲਾ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ। ਤੁਹਾਨੂੰ ਸਾਡੀ ਪੁਰਜੋਰ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਾ ਕੇ ਵੇਖੋ, ਸ਼ੇਅਰ ਕਰੋ। ਇਸ ਵੀਡੀਓ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਆ, ਉੱਥੇ ਜਾ ਕੇ ਕਲਿੱਕ ਕਰਕੇ ਤੁਸੀਂ ਜੈਬਾਲਾ ਦੀ ਜਿਹੜੀ YouTube ਦੇ ਸਾਈਟ ਤੇ ਉੱਥੇ ਜਾ ਕੇ ਭੇਟ ਨੂੰ ਵੇਖ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰਾ D P C Punjabi.
ਹਾਂਜੀ, ਅੱਜ ਦੇ ਇਸ ਮੁਬਾਰਕ ਘੜੀਆਂ ਤੇ ਪਹਿਲਾਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਸਾਡੇ ਬਹੁਤ ਹੀ ਸੀਨੀਅਰ ਆਰਟਿਸਟ ਸਾਡੇ ਗੁਰਦਾਸਪੁਰ ਦੇ ਜਸਪਾਲ ਜੇਪੀ ਭਾਜੀ, ਜਿਨ੍ਹਾਂ ਦਾ ਬਹੁਤ ਹੀ ਖੂਬਸੂਰਤ ਟਰੈਕ ਜਿਹੜਾ ਮਾਤਾ ਰਾਣੀ ਦੇ ਆ ਰਹੇ ਨਵਰਾਤਰਿਆਂ ਦੇ ਸਬੰਧ ਦੇ ਵਿੱਚ ਰੌਣਕਾਂ ਅੱਜ ਰਿਲੀਜ਼ ਹੋਇਆ ਔਰ YouTube ਤੇ ਪੈ ਚੁੱਕਾ। ਔਰ ਮੈਂ ਸਾਰਿਆਂ ਨੂੰ ਇਹਦੇ ਬਾਰੇ ਬੇਨਤੀ ਕਰਾਂਗਾ, ਮੈਂ ਤੁਹਾਡਾ ਆਪਣਾ ਲਲਿਤ ਲਾਲੀ ਜਿਹੜਾ ਇਸ ਗੱਲ ਲਈ ਬੇਨਤੀ ਔਰ ਅਪੀਲ ਕਰਾਂਗਾ ਕਿ ਇਹਨਾਂ ਦੀਆਂ ਰੌਣਕਾਂ ਇਸ ਪ੍ਰੋਜੈਕਟ ਨੂੰ ਭਰਪੂਰ ਜਿਹੜਾ ਉਹ ਸਹਿਯੋਗ ਦਿਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਔਰ ਅੱਜ ਇਸ ਮੌਕੇ D P C Punjabi channel ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਕਲਾਕਾਰਾਂ ਦੇ ਇਹ ਸਾਰਿਆਂ ਦੇ ਇਹਨਾਂ ਇਹ ਪ੍ਰਮੋਸ਼ਨ ਦੇ ਵਿੱਚ ਬਹੁਤ ਹੀ ਐਕਟਿਵ ਰੋਲ ਪਲੇ ਕਰਦੇ ਆ। ਇਹਦੇ ਵਿੱਚ ਇਸ ਵੇਲੇ ਸਾਰੇ ਸਮੂਹਿਕ ਤੌਰ ਤੇ ਕਲਾਕਾਰਾਂ ਵੱਲੋਂ ਇਹ ਅਪੀਲ ਕਰਦੇ ਆ ਕਿ ਜੇਪੀ ਭਾਜੀ ਦੇ ਇਸ ਪ੍ਰੋਜੈਕਟ ਨੂੰ, ਜਿਹੜਾ ਕਿ ਬਹੁਤ ਵੱਡੇ ਬੈਨਰ ਹੇਠ ਹੇਠ ਮੁੰਨਾ ਭਾਜੀ ਦਾ ਇਹ ਆਪਣੇ ਜੈ ਬਾਲਾ ਬਹੁਤ ਵੱਡਾ ਇੱਕ ਲੇਬਲ ਹੈ, ਉਸ ਲੇਬਲ ਦੇ ਵਿੱਚੋਂ ਰੌਣਕਾਂ ਪ੍ਰੋਜੈਕਟ ਰਿਲੀਜ਼ ਹੋਇਆ, ਇਹਨੂੰ ਭਰਪੂਰ ਸਹਿਯੋਗ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜੈ ਮਾਤਾ ਦੀ।